ਜੌਨ ਸੀਨਾ ਆ, ਬਰੌਕ ਲੈਸਨਰ ਆ ਗਿਆ ਜੀ। ਦੇਖੋ ਬੋਡੀ, ਬੋਡੀ ਦੇਖੋ ਬੰਦੇ ਦੀ ਬੋਡੀ। ਆ ਬੋਡੀ ਦੇਖੋ ਜੀ, ਬੋਡੀ, ਬੰਦੇ ਦੀ ਬੋਡੀ। ਸੋ ਗਾਇਸ, ਅੱਜ ਆਪਾਂ ਜਾ ਰਹੇ ਹਾਂ ਜੀ ਪੂਲ ਚ, ਮਰਲਾ ਚ ਨਹਾਉਣ ਜਾ ਰਹੇ ਹਾਂ। ਦੇਖੋ ਆ ਪੀਟਰੀ ਜੀ ਲੈ ਕੇ ਤੁਰ ਗਏ ਤੇ ਆ ਦੇਖੋ ਪ੍ਰਦੀਪ ਤੇ ਜਸਕੀਰਤ, ਛੇ ਸੱਤ ਜਣੇ ਜਾ ਰਹੇ ਆ। ਤੇ ਚਲੋ ਫਿਰ ਆ ਜਾਓ। ਭੰਨਤਾ ਪੜਾਕਾ। ਚਲੋ ਨਾਰੀਅਲ ਫੁੱਟ ਗਿਆ, ਆ ਜਾਓ ਹੁਣ। ਨਾਰੀਅਲ ਫੁੱਟ ਗਿਆ। ਲਓ ਜੀ ਵੀਰੋ, ਪਹੁੰਚ ਗਏ ਆਪਾਂ। ਕਹਿੰਦੇ ਪਹੁੰਚ ਗਏ ਆਪਾਂ। ਇਹ ਤਾਂ ਟੱਬਰ ਹੀ ਬਾਹਲਾ ਇੱਥੇ ਦਾ। ਠੋਕ ਤਾਂ ਜੀ ਇੱਥੇ ਦਾ। ਲਓ ਜੀ, ਆ ਪਹੁੰਚ ਚੁੱਕੇ ਹਾਂ ਜੀ। ਇਹ ਹੈਗਾ ਉੱਥੇ ਕੇ ਲਾ ਦੇ ਯਾਰ। ਉਹਦੇ ਸਪਾਰ ਰਾਹ ਤੇ ਆ ਰਸੂਲਪੁਰ ਦਾ। ਤੇ ਉਹ ਦੇਖੋ ਸਪਾਰ, ਸਪਾਰ ਦਾ।
ਲਓ ਜੀ ਵੀਰ, ਆਪਾਂ ਟਿਕਟ ਕਟਾ ਰਹੇ ਹਾਂ ਹੁਣ ਆਪਾਂ। ਮੰਨ ਲਾ ਇੱਕ ਜਣੇ ਦੇ 100 100 ਰੁਪਏ ਆ, ਮੰਨ ਲਾ ਲਿਮਟ, ਤੁਸੀਂ ਸਾਰਾ ਦਿਨ ਨਹਾ ਸਕਦੇ ਹੋ। ਤੇ ਬਹੁਤ ਵਧੀਆ ਪੂਲ ਆ। ਤੇ ਚਲੋ ਫਿਰ ਆ ਜਾਓ, ਕਟਾ ਦਈਏ ਫਿਰ ਟਿਕਟ। ਆ ਜਾਓ ਬਾਈ।
ਇੱਕ, ਦੋ, ਤਿੰਨ, ਚਾਰ।
ਆ ਚੰਨੇ ਜੇ ਕਿਹਨੇ ਫੜਾਤੇ? ਆ ਚੰਨੇ ਜੇ ਕਿਹਨੇ ਫੜਾਤੇ ਯਾਰ?
ਚੰਨੇ ਮੇਰੇ ਹੀ ਨੇ।
ਤਿੰਨ, ਚਾਰ, ਪੰਜ।
ਇੱਕ, ਦੋ, ਤਿੰਨ। ਹਾਂ ਬਾਈ, ਆ ਜਾ। ਛੇ ਹੋ ਗਏ।
ਆ ਲੋ ਜੀ, ਪਹੁੰਚ ਗਏ। ਉਹ ਨਹਾਉਣਾ, ਨਹਾ ਲਓ ਫਿਰ।
ਚਲੋ ਆਇਓ, ਇਕੱਠੇ ਰੱਖੂਗਾ ਨਾ ਜੋ ਇੱਧਰ।
ਜਸਕੀਰਤ, ਆਈਫੋਨ ਸਿੱਟੇਗਾ?
ਆਇਓ ਇੱਧਰ। ਓਏ ਆਰਸੀ।
ਬਾਡੀ ਬਿਲਡਰ ਲਾ ਆ ਦੇਖੀ, ਅੱਜ ਸਰੀਰ ਖੁੱਲੂ। ਟੈਨ ਨੇ। ਸਰੀਰ ਖੁੱਲ ਗਿਆ ਸਰੀਰ ਅੱਜ। ਫਿਰ ਬਾਅਦ ਵੀ ਦਿਖਣਾ ਹੀ ਆ, ਮੂਹਰੇ ਦੇਖ ਲੈ ਜਾਂ ਬਾਅਦ ਚ। ਚੱਲ। ਓਹੋ, ਬੋਡੀ, ਓ ਬੋਡੀ ਐ ਕਰੀ। ਓਏ, ਅੰਡਰ ਬੋਡੀ, ਬਾਡੀ, ਬਾਡੀ। ਓਏ ਆ ਪੱਟੂ ਦੋ ਦੋ ਪਾਈ ਫਿਰਦਾ ਗਰਮੀ। ਚਲਾ ਪੱਟੂ ਗਰਮੀ ਚ ਦੋ ਦੋ ਪਾਈ ਫਿਰਦਾ ਓਏ। This is got brand.
ਓਏ ਮੈਂ ਬੋਲੇ ਦੇਖ ਲਾ ਫਿਰ। ਉਹ ਮਾਰ ਲੈ, ਹੈ ਨਹੀਂ।
ਓਏ, ਉਹ ਨਹੀਂ, ਉਹ ਬਾਈ
ਖੱਟਾ ਪਰਨਾ ਲਾ ਦੇ।
ਉਹ ਨਹੀਂ, ਓਏ,
ਓਏ ਮੇਰੀ ਗੱਲ ਓਏ, ਖੜ।
ਓਏ, ਆ ਧੋਨੀ ਮਨ ਆ ਗਿਆ।
ਓਏ ਆ ਕੀ ਮੈਡਮ ਜੀ ਓਏ।
Pulling up black windows once you go down. You must be crazy if you think that I'ma slow down. Don't wanna hear it talking shit, fuck the drama. Keep it coming, I'ma send you to your mama. Mr. Whip, quick clip, get the guns out. Dropping bodies in the place till the sun's out. Can't fuck with me, so don't even try. 'Cause when the bullets fly, I'm the last one to die. Pulling up black windows once you go down. You must be crazy if you think that I'ma slow down. Don't wanna hear it talking shit, fuck the drama. Keep it coming, I'ma send you to your mama. Mr. Whip, quick clip, get the guns out.
ਓਏ ਆ ਜਾ ਰਾਈ, ਪਾਣੀ ਆ ਗਿਆ ਓਏ। ਜਸਕੀਰਤ ਆਉਣ ਦੇ। ਹਾਂ ਹਾਂ ਬਾਈ। ਹਾਂ ਤੇ ਬਣਾਉਣਾ ਵਿੱਚ ਹੀ ਮਾਰ, ਟੁੱਬੇ ਟੁੱਬੇ ਨਾ ਮਾਰੋ ਯਾਰ। ਹੈ ਬਾਈ Rachhin aala, Rachhin aala। ਹਾਂ ਹਾਂ। ਲੈ ਓਏ, ਡੁਬੋਏਗਾ?
ਤੇ ਸੋ ਗਾਇਸ, ਦੇਖ ਸਕਦੇ ਹੋ ਜੀ, ਹੁਣ ਐਪਲ ਡੁੱਬੂਗਾ ਪਾਣੀ 'ਚ। ਚਲੋ ਦੇਖਦੇ ਹਾਂ ਕੀ ਬਣਦਾ। ਆਹ ਦੇਖੋ ਜੀ, ਵੀਡੀਓ ਬਣ ਰਹੀ ਹੈ ਹੁਣ। ਤੇ ਆਹ ਚਲੋ ਜੀ, ਬਣ ਗਈ ਵੀਡੀਓ, ਸਟਾਰਟ ਹੋ ਚੁੱਕੀ ਆ। ਆਹ ਤੁਸੀਂ ਦੇਖ ਸਕਦੇ ਹੋ ਸਾਹਮਣੇ। ਤੇ ਆਹ ਦੇਖੋ ਜੀ, ਦੇਖ, ਆਹ ਲਓ ਜੀ, ਹੁਣ ਡੁੱਬੂਗਾ ਪਾਣੀ ਵਿੱਚ। ਤੇ ਆਹ ਲਓ ਜੀ, ਇਹ ਗਿਆ ਪਾਣੀ 'ਚ। ਚਲੋ ਤੁਹਾਨੂੰ ਦਿਖਾਉਣੇ ਆ ਇਹਦੀ ਵੀਡੀਓ ਵੀ ਪਾਣੀ ਵਿੱਚੋਂ ਕਿਵੇਂ ਬਣੀ ਆ। ਤੇ ਚਲੋ ਫਿਰ ਆ ਜਾਓ।
ਐਪਲ ਗਿਆ ਓਏ, ਐਪਲ। ਗਈ। ਤੂੰ ਮਾਰ। ਕਹਿੰਦੇ ਆ ਆਉਂਦਾ, ਕਹਿੰਦੇ ਜੌਨ ਸੀਨਾ, ਕਹਿੰਦੇ ਜੌਨ ਸੀਨਾ। ਐਡੀ ਬੋਡੀ ਆ ਬੰਦੇ ਦੀ।
ਕਿੱਲੋ ਭਾਰ, ਜੱਟ ਕਿੱਲੋ ਭਾਰ ਆ। ਆਹ ਦੇਖ ਨਾ, ਫਾਲਟਾ ਮਾਰਦਾ ਗੋਲੀ ਵਾਂਗੂ। ਜੌਨ ਸੀਨਾ ਆ, ਬਰੌਕ ਲੈਸਨਰ ਆ ਗਿਆ ਜੀ। ਦੇਖੋ ਬੋਡੀ, ਬੋਡੀ ਦੇਖੋ ਬੰਦੇ ਦੀ ਬੋਡੀ। ਆ ਬੋਡੀ ਦੇਖੋ ਜੀ, ਬੋਡੀ, ਬੰਦੇ ਦੀ ਬੋਡੀ। ਓਏ।
ਤੇ ਸੋ ਗਾਇਸ, ਦੇਖ ਸਕਦੇ ਹੋ ਜੀ, ਆਪਾਂ ਨਹਾ ਨੂਹ ਲਏ ਆ, ਦੇਖ ਸਕਦੇ ਹੋ, ਤੇ ਕੱਪੜੇ ਕੁੱਪੜੇ ਪਾ ਲਏ ਆ। ਹੁਣ ਆਪਾਂ ਚੱਲਦੇ ਆ ਘਰ ਨੂੰ। ਤੇ ਬਈ ਸਾਨੂੰ ਬਹੁਤ ਜ਼ਿਆਦਾ ਮਜ਼ਾ ਆਇਆ ਪੂਲ 'ਚ, ਬਹੁਤ ਵਧੀਆ ਪੂਲ ਸੀਗਾ। ਤੇ ਆਹ ਦੇਖੋ ਜੀ, ਸਾਰੇ ਜਣੇ ਖੜੇ ਆ, ਜਸ਼ਨ ਹੋਣੀ ਤੇ ਸਾਰੇ ਜਣੇ ਖੜੇ ਨੇਗੇ। ਤੇ ਚਲੋ ਫਿਰ ਆ ਚੱਲੀਏ ਘਰੇ, ਆ ਜਾਓ।
ਚੱਲ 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 ਚੱਲ। ਅੱਛਾ, ਤੋੜ ਲੋ। ਉਹ ਤੋੜ ਜੱਸੂ। ਉਹ ਪੈ ਬਾਹਰ ਤੋੜ ਤਾਂ ਸਹੀ।
ਲੈ ਭੈਣਿਓ, 17 ਦੀ ਹਿੱਲ ਪੀ ਲਈ ਭੈਣ ਦੀ, ਤੇਲ ਪਵਾ ਲੈਂਦੇ ਸਾਲਿਓ।
ਐਸਾ ਐਸਾ।
50 ਦੀ ਹਿੱਲ ਪੀ ਲਈ, 20 ਦੀ ਲੇਜ ਖਾ ਲਏ, ਤੇਲ ਪਵਾਉਣ ਨੂੰ ਪੈ ਜਾਂਦੀ ਹੈ ਸਾਲਿਓ।
ਐਸਾ।
ਸੋ ਗਾਇਸ, ਦੇਖ ਸਕਦੇ ਹੋ ਪਹੁੰਚ ਚੁੱਕੇ ਆ ਘਰੇ। ਤੇ ਬਾਈ ਇਹ ਠੋਕ ਦਿਓ ਤੇ ਕਮੈਂਟ ਵੀ ਕਰਿਓ ਤੇ ਲਾਈਕ ਵੀ ਕਰਿਓ। ਚੰਗਾ ਫਿਰ ਮਿਲਦੇ ਆ।